ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੇੜੇ ਬੱਸ ਅੱਡਾ ਜੀ, ਤੇ ਸਾਡਾ ਜ਼ਿਲ੍ਹਾ ਬਠਿੰਡਾ ਰਹਿ ਜਾਂਦਾ। ਤੇ ਸਾਡੀ ਜਿਹੜੀ ਸ਼ਿਪਿੰਗ ਹੈ ਉਹ ਆਲ ਇੰਡੀਆ 'ਚ ਹੈ ਜੀ। ਤੇ ਬਾਕੀ ਜਿਹੜਾ ਤੁਸੀਂ ਬਾਰ-ਬਾਰ ਪੁੱਛਦੇ ਹੋ ਵੀ ਸ਼ਿਪਿੰਗ ਕਿੰਨੀ ਹੈ, ਜਿਵੇਂ ਹੁਣ ਆਹ ਸੋਲਾਂ ਵਾਲੇ ਸੂਟ ਆ ਗਏ ਜੀ, ਇਹਦੇ ਉੱਪਰ ਪਚਾਸੀ ਰੁਪਏ ਪੈਂਦੇ ਆ, ਕੱਲੇ ਸੂਟ ਤੇ ਪੈਂਹਠ ਕੁ ਰੁਪਏ ਪੈ ਜਾਂਦੇ। ਇਹ ਵੇਟ ਦੇ ਹਿਸਾਬ ਨਾਲ ਆ, ਕੋਈ ਅਸੀਂ ਨਹੀਂ ਭਾਰ ਉਹਦੇ ਪੈਸੇ ਵਧਾਉਂਦੇ ਸ਼ਿਪਿੰਗ ਦੇ ਜੀ, ਕਿਉਂਕਿ ਜੇ ਹੁਣ ਕਿੱਲੋ ਚਾ ਕਿੱਲੋ ਦੇ ਪੈਸੇ ਲੱਗਣਗੇ, ਅੱਧਾ ਕਿੱਲੋ ਅੱਧੇ ਦੇ, ਦੋ ਕਿਲੋ ਦੋ ਕਿਲੋ ਦੇ ਲੱਗਣਗੇ ਜੀ।
ਬਕਾਇਦਾ ਹੀ ਬਕਾਇਦਾ ਉੱਤੇ ਜਿਹੜੀ ਪਰਚੀ ਹੁੰਦੀ ਉਹਦੇ ਵੇਟ ਵੀ ਲਿਖਿਆ ਹੁੰਦਾ।
ਆ ਆ ਗਏ ਜੀ ਇਟਾਲੀਅਨ ਵੂਲ ਦੇ, ਜਾਣੀ ਕਿ ਇਟਾਲੀਅਨ ਪਸ਼ਮੀਨਾ। ਇਹ ਖਰਾਬ ਨਹੀਂ ਹੁੰਦਾ ਤੇ ਬੁਰ ਨਹੀਂ ਆਉਂਦਾ ਜੀ ਆਹ ਕੱਪੜੇ ਤੇ, ਕਿਉਂਕਿ ਇਹ ਕੱਪੜਾ ਸੀ ਹੰਡਾਇਆ ਹੋਇਆ, ਵਰਕ ਨਹੀਂ ਹੁੰਦਾ ਪੁੱਤਰ ਜੀ, ਪ੍ਰਿੰਟ ਹੁੰਦਾ।
ਤੇ ਉਹ ਪਹਿਲਾਂ ਦੇਖ ਲਓ ਬਾਜੂ ਵਰਕ ਪ੍ਰਿੰਟ।
ਆ ਲਓ ਦੀਪੂ ਸਾਲ ਦੇ ਸਾਰਾ ਡਿਜ਼ਾਈਨ ਦਿਖਾ ਦੀ, ਮੇਰਾ ਮੂੰਹ ਨਾ ਦਿਖਾਈਏ।
ਆਹ ਦੇਖੋ ਜੀ, ਕਿੰਨਾ ਤਕੜਾ ਪ੍ਰਿੰਟ ਇਹਦਾ ਜੀ।
ਤੇ ਆਹ ਛੋਟੇ ਫੁੱਲ ਬਾਹਾਂ ਤੇ ਆਉਣਗੇ ਜੀ ਆਹ ਵਾਲੇ। ਇਹ ਆ ਗਿਆ ਜੀ ਮਹਿਰੂਨ, ਰੈੱਡ ਮਹਿਰੂਨ ਕਲਰ ਤੇ ਪਲੇਨ ਇਹਦੇ ਸਲਵਾਰ। ਜਿਹੜੇ ਫੁੱਲ ਹੈ ਜੀ ਇਹ ਮਗਰ ਮੂਹਰੇ ਹੈ ਜੀ, ਤੇ ਆ ਗਲੇ ਤੇ ਟਾਈ ਜੀ ਬਣੀ ਹੋਈ ਹੈ। ਇਹ ਇਹ ਜਿਹੜੇ ਸੂਟ ਆ ਇਹਨਾਂ ਤੇ ਬਿਲਕੁਲ ਬੁਰ ਨਹੀਂ ਆਉਂਦਾ ਜੀ, ਕਿਉਂਕਿ ਇਹ ਚੀਜ਼ ਮੈਂ ਪਾਈ ਹੋਈ ਹੈ। ਜਿਹੜੀ ਚੀਜ਼ ਮੈਨੂੰ ਪਤਾ ਹੁੰਦਾ ਵੀ ਇਹਤੇ ਬੁਰ ਨਹੀਂ ਆਉਂਦਾ, ਉਹ ਮੈਂ ਦੱਸ ਵੀ ਦਿੰਨੀ ਹੈ। ਜਿਹਨਾਂ ਦਾ ਨਹੀਂ ਪਤਾ ਜੀ, ਉੱਥੇ ਚੁੱਪ ਹੀ ਕਰ ਜਾਈਦਾ। ਰੇਟ ਜਾਣ ਕੇ ਤੁਸੀਂ ਖੁਸ਼ ਹੋ ਜਾਓਗੇ। ਆ ਗਿਆ ਜੀ ਇਹਦਾ ਸੋਲ ਸਟਾਲ। ਇਹਦੀ ਕੀਮਤ ਆ ਸਿਰਫ ਛੇ ਸੌ ਪੰਜਾਹ ਰੁਪਏ ਜੀ। ਸਾਰੇ ਸੂਟ ਛੇ ਸੌ ਪੰਜਾਹ 'ਚ ਚੱਲਣਗੇ ਜੀ। ਆ ਗਿਆ ਜੀ ਨੇਵੀ ਨੇਵੀ ਬਲੂ। ਵੀ ਤੈਨੂੰ ਜ਼ੁਕਾਮ ਹਲੇ ਵੀ ਨਹੀਂ ਠੀਕ ਹੋਇਆ, ਟਰਨ ਟਰਨ ਕਰਦੇ ਦਾ ਕਰਦਾ।
ਰਾਤ ਦਿਨੇ ਸੈੱਟ ਹੋ ਜਾਂਦਾ ਮਾੜਾ ਮੋਟਾ, ਸ਼ਾਮ ਨੂੰ ਸੈੱਟ ਹੁੰਦਾ, ਰਾਤ ਨੂੰ ਫੇਰ ਲੱਗ ਜਾਂਦਾ ਪਏ ਨੂੰ।
ਪੱਕਾ ਯੂਨੀਵਰਸਿਟੀ ਦੇ ਵਿੱਚ ਕੁਝ ਗਲਤ ਖਾਂਦਾ ਹੋਏਗਾ, ਠੰਡਾ ਤੱਤਾ।
ਆਹ
ਇਹਨਾਂ ਦੇ ਜਿਹੜਾ ਡਿਜ਼ਾਈਨ ਆ ਜੀ, ਇਹ ਮਗਰ ਮੂਹਰੇ ਰਹੂਗਾ ਸੂਟਾਂ ਦੀ। ਆਹ ਦੇਖੋ ਜੀ।
ਇਹਦਾ ਡਿਜ਼ਾਈਨ ਡਿਫਰੈਂਟ ਆ ਉਹਨਾਂ ਦੇ ਮੁਕਾਬਲੇ।
ਹਾਂ, ਇਹਨਾਂ ਦੇ ਬਾਹਾਂ ਤੇ ਵੀ ਫੁੱਲ ਆ ਜੀ। ਆਹ ਸੇ ਬਾਹਾਂ ਦਾ ਬਾਜੂ ਦਾ ਵਰਕ ਆ, ਆਹ ਸੇ ਬਾਜੂ ਦਾ ਡਿਜ਼ਾਈਨ।
ਦਿਖਾਉਣਾ
ਮਾੜਾ ਕੈਮਰਾ ਹਟਾਈ ਦੀਪੂ। ਚੱਲ ਮੁੰਡੇ।
ਚੱਲੀ ਜਾਂਦੀ ਵੀਡੀਓ ਤਾਂ।
ਆ ਬਾਜੂ ਤੇ ਫੁੱਲ ਆਉਣਗੇ ਜੀ, ਆ ਗਲੇ ਤੇ ਫੁੱਲ ਆਊਗਾ ਤੇ ਨੀਚੇ ਵੀ ਦਾ ਜਿਹੜਾ ਫੁੱਲ ਆ, ਇਹਦੀ ਡਿਜ਼ਾਈਨਿੰਗ ਸੋਹਣੀ ਹੈ ਜੀ, ਐਵੇਂ ਲੱਗਦਾ ਜਿੱਦਾਂ ਵਰਕ ਹੁੰਦਾ ਹੁੰਦਾ। ਤੇ ਆ ਇਹਦੀ ਆ ਗਈ ਜੀ ਬਾਟਮ।
ਤੇ ਕੱਪੜਾ ਦਾ ਕੱਪੜਾ ਵੀ ਬਹੁਤ ਹਾਈ ਕੁਆਲਿਟੀ ਆ।
ਬਹੁਤ ਵਧੀਆ ਕੱਪੜਾ ਜੀ, ਤੇ ਬੁਰ ਨਹੀਂ ਆਉਂਦਾ ਬਿਲਕੁਲ ਵੀ। ਓਨਲੀ ਸਾਢੇ ਛੇ ਸੌ ਦਾ। ਸਟਾਲ ਦੇਖੋ ਜੀ ਇਹਨਾਂ ਦੇ, ਬਹੁਤ ਸੋਹਣੇ ਸਟਾਲ ਹੈ, ਸਿਰਫ ਛੇ ਸੌ ਪੰਜਾਹ ਰੁਪਏ। ਇਹ ਜੀ ਨੇਵੀ ਬਲੂ। ਆ ਗਿਆ ਜੀ ਜਾਮਣ ਰੰਗਾ, ਜਾਮਣੀ ਕਹਿ ਸਕਦੇ ਹੋ ਭਾਈ।
ਭੁੱਖ ਤਾਂ ਨਹੀਂ ਲੱਗੀ? ਹੈਂ, ਭੁੱਖ ਤਾਂ ਨਹੀਂ ਲੱਗੀ? ਦੱਸ ਦੀ ਭੁੱਖ ਲੱਗੀ ਬਣਾ ਦੂੰ ਖਾਣਾ ਮੈਂ ਕਿਹਾ।
ਪਕੌੜੇ ਖਾ ਕੇ ਸੁਸਤੀ ਜ਼ਰੂਰ ਆਈ ਪਈ ਹੈ।
ਅੱਛਾ, ਜਦੋਂ ਮੋਬਾਈਲ ਦੇਖਣਾ ਤਾਂ ਤੈਨੂੰ ਸੁਸਤੀ ਆਉਂਦੀ ਨਹੀਂ, ਕੰਮ ਵੇਲੇ ਤੈਨੂੰ ਸੁਸਤੀ ਆ ਜਾਂਦੀ ਆ। ਆ ਗਿਆ ਜੀ ਜਾਮਣੀ ਜਿਹਾ ਰੰਗ, ਇਹਨਾਂ ਤੇ ਗਲੇ ਦੇ ਸਾਰੇ ਦੇ ਇੱਧਰ ਟਾਈ ਬਣੀ ਹੋਈ ਹੈ। ਪਚਾਸੀ ਰੁਪਏ 'ਚ ਸੂਟ ਆਊਗਾ ਜੀ, ਕਿਉਂਕਿ ਇਹਦੇ ਨਾਲ ਇਹ ਡੇਢ ਕਿਲੋ 'ਚ ਜਾਂਦਾ ਸੂਟ ਤੇ ਬਾਹਾਂ ਤੇ ਫੁੱਲ ਆਉਣਗੇ। ਇਹਦਾ ਡਿਜ਼ਾਈਨ
ਸਰਦੀ ਵਾਲਾ ਤਾਂ ਇਹੀ ਹੁੰਦਾ ਜੀ, ਕਿੱਲੋ ਡੇਢ ਕਿੱਲੋ 'ਚ ਹੀ ਆਉਂਦਾ ਸੂਟ ਜੀ।
ਡਿਜ਼ਾਈਨ ਇਹਦੇ ਮੰਗਰ ਮੂਹਰੇ ਹੈ ਜੀ। ਕਈਆਂ ਦੇ ਮੈਨੂੰ ਉਹ ਆਏ ਕੁਐਸਚਨ ਕਿ ਅੱਗੇ ਤੁਸੀਂ ਪੈਂਹਠ ਰੁਪਈਆਂ 'ਚ ਜਾਂ ਪੰਜਾਹ 'ਚ ਭੇਜਦੇ ਹੁੰਦੇ ਸੀ। ਮੇਰਾ ਰੇਟ ਨਹੀਂ ਵਧਿਆ ਜੀ,
ਉਹ ਸੀਜ਼ਨ ਦੇ ਹਿਸਾਬ ਨਾਲ ਮੈਟਰ ਕਰਦਾ, ਜਿਹੜੇ ਸ- ਗਰਮੀ ਵਾਲੇ ਸੂਟ ਆ ਜੀ ਉਹਦਾ ਪੰਜਾਹ 'ਚ ਵੀ ਆਉਂਦਾ, ਪੈਂਹਠ 'ਚ ਵੀ ਆਉਂਦਾ। ਇਹ ਇਹ ਆ ਕਿ ਸਰਦੀਆਂ ਵਾਲੇ ਭਾਰੇ ਹੁੰਦੇ ਜੀ ਇਹ।
ਮੇਰਾ ਰੇਟ ਨਹੀਂ ਵਧਿਆ ਜੀ, ਪਰ ਕੱਪੜਿਆਂ ਦਾ ਰੇਟ ਵਧਿਆ। ਨਾਲ ਹੁਣ ਸੌਲ ਸਟਾਲ ਆ ਜੀ ਇਹਨਾਂ ਦੇ, ਆ ਦੇਖੋ, ਸਿਰਫ ਛੇ ਸੌ ਪੰਜਾਹ ਰੁਪਏ ਵਿੱਚ। ਆ ਗਿਆ ਜੀ ਮਾਸਟਰਡ, ਮਾਸਟਰਡ ਦਾ ਸੌਲ ਹੈਗਾ। ਮੈਂ ਤਾਂ ਡਰ ਹੀ ਗਈ ਸੀ, ਮੈਂ ਕਿਹਾ ਉਹ ਇਹ ਤਾਂ ਸੌਲ ਹੀ ਹੈ ਨਹੀਂ।
ਗੋਲਡਨ ਮਸਟਰਡ ਆ ਗਿਆ ਜੀ ਇਹ। ਕਲਰ ਬਹੁਤ
ਆ ਜੀ ਬਹੁਤ ਅੱਛਾ ਡਿਜ਼ਾਈਨ ਹੈ ਜੀ, ਮੰਗਰ ਮੂਰੇ ਡਿਜ਼ਾਈਨ ਹੈ।
ਇਹ 'ਚ ਕਲਰ ਘੈਂਟ ਆ ਨਾ, ਚਮਕਵੇਂ ਜਿਹੇ।
ਇਹ ਤੇ ਬੁਰ ਨਹੀਂ ਆਉਂਦਾ ਜੀ, ਇਹ ਕੱਪੜਾ ਸਾਡਾ ਹੰਡਾਇਆ ਹੋਇਆ ਹੈ। ਆ ਹੁਣ ਜਿਹੜੀਆਂ ਮੈਂ ਤਹਾਂ ਖੋਲੀ ਇਹਨਾਂ ਨੇ ਸਾਰੀਆਂ ਮੈਂ ਕੱਲੀ ਮਾਰੂ ਜੀ, ਦੀਪੂ ਜਮਾ ਨਹੀਂ ਮੇਰੇ ਨਾਲ ਕੰਮ ਕਰਾਉਂਦਾ। ਆ ਤਾਂ
ਹਲਕਾ ਹਲਕਾ ਕੰਮ ਆ।
ਆ ਦੇਖੋ ਜੀ ਮਸਟਰਡ ਓਨਲੀ ਛੇ ਸੌ ਪੰਜਾਹ ਦਾ, ਤੇ ਬੁਰ ਨਹੀਂ ਆਉਂਦਾ ਜੀ ਆਹ ਕੱਪੜੇ ਤੇ, ਬੇਫਿਕਰ ਹੋ ਕੇ ਲੈ ਲਓ।
ਤੇ ਗੱਟਾ ਸਿੱਟ ਗਏ ਸੀ ਉੱਥੇ।
ਚੱਕੀ ਨਹੀਂ ਖੁੱਲੀ ਭਰਾਵਾ, ਚੱਕੀ ਤੇ ਪੀਣਾ ਕਰਾਉਣਾ ਪਊਗਾ। ਉਹ ਚੱਕੀ ਖੁੱਲੀ ਨਹੀਂ ਜਿਹੜੀ ਪੀਣਾ ਕਰਦੀ ਆ। ਇਸਮੇ ਮਾਰੋ ਕੇ ਕਸੂਰ ਭਾਈ।
ਆਹ ਲਓ ਜੀ, ਬਲੈਕ ਬਲੈਕ ਤੇ ਬਲੈਕ ਕਾਫੀ।
ਬਲੈਕ ਨਹੀਂ ਕਾਫੀ ਇਹਨਾਂ ਗੱਪ ਧਰ ਦਿਆ ਕਰ ਤੂੰ ਬਿਨ ਮਤਲਬ।
ਭਾਈ ਗੁੱਡੀ ਹੈ, ਫਲੋ ਫਲੋ ਚ ਬੋਲਤਾ ਤੀ।
ਛੇ ਸੌ ਪੰਜਾਹ ਰੁਪਏ ਦਾ ਰੂ ਰੇਟ। ਆ ਦੇਖੋ ਜੀ, ਇਹਨਾਂ ਦੇ ਡਿਜ਼ਾਈਨ ਬਹੁਤ ਸੋਹਣੇ ਆ ਜੀ। ਇਹ ਸਾਡੇ ਦੀਪੂ ਦੀ ਚੁਆਇਸ ਹੁੰਦੀ ਆ ਡਿਜ਼ਾਈਨ ਪਸੰਦ ਜ਼ਿਆਦਾ ਦੀਪੂ ਕਰਦਾ ਮੇਰੇ ਨਾਲੋਂ। ਚੌੜਾ ਵੀ ਨਾ ਹੋ ਜੀ ਜ਼ਿਆਦਾ ਥੋੜਾ ਜਿਹਾ,
ਬਾਜੂ ਵਰਕ ਸਾਰਿਆਂ ਦੇ ਇਹਨਾਂ ਦੇ।
ਬਾਜੂ ਵਰਕ ਨਹੀਂ ਹੁੰਦਾ ਵੀਰੇ, ਪ੍ਰਿੰਟਡ ਆ।
ਸੌਰੀ, ਪ੍ਰਿੰਟ।
ਛੇ ਸੌ ਪੰਜਾਹ 'ਚ ਤੈਨੂੰ ਨਾ ਕੋਈ ਕਿਤੇ ਘੁੱਗੀਆਂ ਪਾ ਕੇ ਦੇ ਦੇ। ਆ ਲਓ ਜੀ, ਆਪਣੇ ਵਾਲਾ ਰੇਟ ਤੁਹਾਨੂੰ ਆਹ ਸਟਾਲ ਸੂਟਾਂ ਦਾ ਕੋਈ ਨਹੀਂ ਦੇਊਗਾ।
ਕੋਈ ਪਤਾ ਨਹੀਂ।
ਜਿਹੜੇ ਸੌਲ ਹੈ ਇਹਨਾਂ ਦੇ, ਮਤਲਬ ਸੂਟ ਇਹਨਾਂ ਦੇ ਬੁਰ ਨਹੀਂ ਆਉਂਦਾ ਜੀ। ਇਹ ਇਟਾਲੀਅਨ ਦੇ ਆਏ ਨੇ, ਇਟਾਲੀਅਨ ਦੇ ਬੁਰ ਨਹੀਂ ਆਉਂਦਾ, ਕਿਉਂਕਿ ਇਹ ਆਪਾਂ ਭਾਈ ਚੀਜ਼ ਪਾਈ ਹੋਈ ਹੈ, ਜਿਹੜੀ ਚੀਜ਼ ਵਰਤ ਲੈਂਦੇ ਹਾਂ ਉਹਦੇ ਵਰਤ ਫਿਰ ਆਪਾਂ ਅਗਲੇ ਨੂੰ ਦੱਸ ਹੀ ਦਿੰਦੇ ਹਾਂ। ਉਹਨਾਂ ਦਾ ਪੰਜ ਸੂਟਾਂ ਦਾ ਡਿਜ਼ਾਈਨ ਹੋਰ ਸੀ ਜੀ, ਇਹਨਾਂ ਦਾ ਡਿਜ਼ਾਈਨ ਭਾਈ ਹੋਰ ਹੈ।
ਇਹ ਮੈਚਿੰਗ ਆ ਗਏ, ਮੈਚਿੰਗ ਆ ਨਾ ਇਹ?
ਉਹਨਾਂ ਦੇ ਨਾਲ ਦੀਆਂ ਸਲਵਾਰਾਂ ਹੀ ਅਸੀਂ ਹਨਾ, ਇਹਨਾਂ ਦੇ ਮਾੜਾ ਮਾੜਾ ਡਿਫਰੈਂਟ ਜਾਈ ਜਾਂਦਾ ਹਨਾ, ਹਨਾ ਦੀਪੂ?
ਹਾਂ। ਹੂੰ।
ਰੇਟ ਸੇਮ ਆ ਜੀ, ਛੇ ਸੌ ਪੰਜਾਹ ਰੁਪਏ।
ਆ ਲਓ ਜੀ, ਇਹਦੇ ਬਾਜੂ ਤੇ ਐਵੇਂ ਆਊਗਾ ਜੀ ਡਿਜ਼ਾਈਨ। ਆਹ ਘੇਰਾ ਆ ਗਿਆ ਜੀ,
ਆਹ ਤਾਂ ਡਿਜ਼ਾਈਨ ਹਜੇ ਜੀ ਮਾਰਕੀਟ 'ਚ ਆਉਣਾ ਬਾਕੀ ਹੈ ਜੀ।
ਆਹ ਗਲਾ ਆ ਗਿਆ ਜੀ, ਤੇ ਆ ਇਹਦੀ ਜਿਹੜੀ ਆ ਰੰਗ ਜਿਹਾ ਨਾ ਡਬਲ ਸ਼ੇਡ ਜਿਹਾ ਸੂਟ ਹੈ ਜੀ ਇਹ। ਇਹਦੀ ਸਲਵਾਰ ਇਹਦੇ ਨਾਲ ਦੀ ਹੈ। ਆਹ ਦੇਖੋ ਜੀ, ਸਲਵਾਰਾਂ ਸਾਰਿਆਂ ਦੀਆਂ ਪਲੇਨ ਰਹਿਣਗੀਆਂ। ਦੀਪੂ ਤਾਂ ਦਾ ਮਰਵਾ ਦਿਆ ਕਰ ਬਈ, ਐਂ ਕਿਉਂ ਕਰਦਾ?
ਹੂੰ।
ਨਹੀਂ ਫਿਰ ਫਿਰ ਵੀ ਮੇਰੇ ਗੱਲੇ ਨੂੰ ਹੱਥ ਨਾ ਲਾਏਗਾ, ਫਿਰ ਮੇਰੇ ਪੈਸੇ ਵੀ ਨਾ ਚੱਕੇਗਾ। ਹੈਂ ਕੀ? ਆਹ ਦੇਖੋ ਜੀ, ਇਹਦੇ ਡਿਜ਼ਾਈਨ 'ਚ ਫਰਕ ਆ ਗਿਆ,
ਸਾਡਾ ਚੱਲਦਾ ਇਹ ਧੱਕਾ ਅਸੀਂ ਤਾਂ ਕਰਦੇ।
ਇਹਦੇ ਡਿਜ਼ਾਈਨ 'ਚ ਫਰਕ ਆ ਗਿਆ ਜੀ। ਛੇ ਸੌ ਛੇ ਸੌ ਪੰਜਾਹ ਰੁਪਏ 'ਚ ਚੱਲ ਰਹੇ ਆ ਜੀ ਇਹ ਸਾਰੇ ਸੂਟ।
ਇਹ ਡਬਲ ਸ਼ੇਡ ਆ ਗਿਆ।
ਛੇ ਸੌ ਪੰਜਾਹ, ਚੱਕ ਲਓ ਬਈ ਸੂਟ ਚੱਕ ਲਓ। ਆਹ ਬੈਂਗਣੀ ਜਿਹਾ ਕਲਰ ਸੀ ਜਿਹੜਾ ਪਹਿਲਾਂ ਟੱਪਿਆ, ਕੌਫੀ ਆ ਹਨਾ ਓਏ।
ਔਰੇਂਜ ਕਾਫੀ ਹੈ ਨਾ।
ਆਹ ਔਰੇਂਜ ਤੇ ਕੌਫੀ ਦਾ ਡਬਲ ਸ਼ੇਡਡ ਆ ਹਨਾ,
ਬਾਟਮ ਉਹ ਆ ਨਾ, ਬਾਟਮ ਵਿੱਚ ਬਾਟਮ ਕੋਲੋਂ ਜਿੱਥੇ ਆਪਾਂ
ਜਾਣੀ ਕਿ ਡਿਜ਼ਾਈਨ ਜਿਹਾ ਦਿੱਤਾ ਹੋਇਆ ਹੈ। ਇਹਦੇ ਘੇਰੇ ਦਾ ਕੋਈ ਇਸ਼ੂ ਨਹੀਂ ਜੀ।
ਜਿੱਥੇ ਆਪਾਂ
ਇਹ ਘੇਰਾ ਮੈਨੂੰ ਲੱਗਦਾ ਪੱਚੀ ਛੱਬੀ ਇੰਚ ਸਤਾਈ ਇੰਚ ਤਿਆਰ ਹੋ ਜਾਊਗਾ ਮੌਜ ਨਾਲ। ਆਹ ਬਾਹਾਂ ਤੇ ਆਊਗਾ ਜੀ, ਆ ਗਲੇ ਤੇ। ਬਾਟਮ ਇਹਦੀ ਕੌਫੀ। ਇਹ ਇਸਕਾ ਸਾਲ ਹੈ ਭਾਈ। ਮੈਨੂੰ ਦੀਪੂ ਕਹੂਗਾ ਜੀ ਉਹ ਖੋਲ ਖੋਲ ਛੱਡ ਦਿੰਨੀ ਆ, ਤੂੰ ਸਾਲ ਇੱਕ ਖੋਲ ਕੇ ਦਿਖਾਇਆ ਕਰ। ਮੈਂ ਕਿਹਾ ਮੈਨੂੰ ਲੱਗਦਾ ਵੀ ਅਗਲੇ ਨੂੰ ਚੀਜ਼ ਦਿਖਾਈ ਜਾਵੇ। ਆਹ ਦੇਖੋ ਜੀ, ਇਹ ਸਾਰੇ ਡਬਲ ਸ਼ੇਡ ਆ ਜੀ। ਓਨਲੀ ਛੇ ਸੌ ਪੰਜਾਹ ਦਾ ਸੂਟ ਆ ਜੀ, ਪਚਾਸੀ ਰੁਪਏ ਇਹਦੇ ਤੇ ਡਿਲੀਵਰੀ ਲੱਗੂਗੀ। ਜਿਹੜਾ ਘਰੋਂ ਆ ਕੇ ਲੈ ਕੇ ਜਾਂਦਾ ਵੀਰੇ, ਉਹਨੂੰ ਇਹ ਸਾਢੇ ਛੇ ਸੌ 'ਚ ਹੀ ਪਊਗਾ, ਕਿਉਂਕਿ ਇਹਦੀ ਫਿਰ ਡਿਲੀਵਰੀ ਅਗਲਾ ਆਪ ਆ ਕੇ ਲੈ ਜਾਂਦਾ। ਇਹਦਾ ਕਲਰ ਕਿੱਡਾ ਘੈਂਟ ਆ ਨਾ,
ਹੂੰ ਫਰੋਜੀ ਬਲੂ, ਫਰੋਜੀ ਬਲੂ।
ਹੈ ਫਰੋਜੀ ਤੇ ਨੇਵੀ ਬਲੂ ਜਿਹਾ ਹਨਾ। ਆਹ ਲਓ ਜੀ, ਇਹ ਡਿਜ਼ਾਈਨ ਬਿਲਕੁਲ ਨਿਊ ਆ ਜੀ। ਇਹ ਮਤਲਬ ਡਬਲ ਸ਼ੇਡ ਜੇ ਆ ਗਏ ਕਲਰ, ਬਹੁਤ ਸੋਹਣੇ, ਬਹੁਤ ਪਿਆਰੇ ਆ।
ਤੁਹਾਨੂੰ ਦੱਸੀ ਨਹੀਂ, ਤੁਹਾਡੇ ਵਾਸਤੇ ਆਪਾਂ ਨਵਾਂ ਮਾਲ ਲੈ ਕੇ ਆਉਣ ਲੱਗ ਗਏ ਜੀ।
ਆਹ ਟਾਈ ਜੀ ਸਾਰਿਆਂ ਤੇ ਲੱਗੀ ਹੋਈ ਹੈ ਤੇ ਆਹ ਬਾਜੂ ਤੇ ਆਊਗਾ
ਜਿਹੜਾ ਇਹ ਮਾਰਕੀਟ 'ਚ ਮਾਲ ਆਇਆ ਨਹੀਂ, ਆਪਾਂ ਉਹ ਤੁਹਾਡੇ ਵਾਸਤੇ ਲਈ ਫਿਰਦੇ ਹਾਂ ਮਾਲ।
ਨੇਵੀ ਬਲੂ। ਕੰਮ ਸਾਡਾ ਛੋਟਾ ਜਿਹਾ, ਪਰ ਅਸੀਂ ਡਿਜ਼ਾਈਨ ਟੌਪਰ ਦੇ ਲਿਆਉਣੇ ਆ। ਬਾਕੀ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਪਲੀਜ਼ ਰਿਕੁਐਸਟ ਹੈ।
ਕਲਰ ਇਹ 'ਚ ਹੁੰਦੇ ਤਾਂ ਬਹੁਤ ਆ ਜੀ, ਪਰ ਆਪਾਂ ਚੁਣਵੇਂ ਕਲਰ ਲੈ ਕੇ ਆਉਣੇ ਜੀ ਕਿ ਕਸਟਮਰ ਪਾ ਕੇ ਖੁਸ਼ ਹੋਵੇ।
ਆ ਲਓ, ਕਿੰਨਾ ਸੋਹਣਾ ਇਹ ਸਰਦੀ ਵਾਲੇ ਸਟਾਲ ਸੂਟ ਆ ਜੀ ਛੇ ਸੌ ਪੰਜਾਹ ਚ। ਦੀਪੂ ਨੰਬਰ ਲਾ ਦੀ ਸੂਟਾਂ ਤੇ, ਕਈਆਂ ਦੀ ਫਿਰ ਰਿਕੁਐਸਟ ਆਈ ਆ, ਕਹਿੰਦੇ ਵੀ ਨੰਬਰ ਨਹੀਂ ਤੁਸੀਂ ਲਾਉਂਦੇ। ਮੈਂ ਕਿਹਾ ਭਾਈ ਦੀਪੂ ਲਾ ਆਉਂਦਾ।
ਉਹ ਤਾਂ ਕਹਿੰਦਾ ਮੈਂ ਆਪ ਸਿੱਖ ਲਿਆ ਨੰਬਰ ਲਾਉਣਾ, ਹੁਣ ਫੇਰ ਭੁੱਲ ਗਿਆ।
ਆ ਗਿਆ ਜੀ ਔਰੰਜ, ਇਹ ਦੁਬਾਰੇ ਫੇਰ ਆ ਗਿਆ ਹਨਾ, ਪਹਿਲਾਂ ਵਾਲਾ ਵਿਕ ਗਿਆ, ਡਿਫਰੈਂਟ।
ਡਿਫਰੈਂਟ ਹੈ ਥੋੜ੍ਹਾ ਕਲਰ। ਉਹ ਤਾਂ ਸੇਲ ਹੋ ਗਈ ਸੀ।
ਬਹੁਤ ਪਿਆਰੇ ਆ ਜੀ ਇਹ ਡਿਜ਼ਾਈਨ। ਆਹ ਇਹਦੀ ਬਾਟਮ ਹੈ, ਇਹਨਾਂ ਤੇ ਬੁਰ ਨਹੀਂ ਆਉਂਦਾ ਜੀ, ਇਹਨਾਂ ਦਾ ਸਾਨੂੰ ਪਤਾ ਕੱਪੜੇ ਦਾ। ਆ ਲਓ ਜੀ, ਸਾਰੇ ਨਿਊ ਡਿਜ਼ਾਈਨ, ਸਿਰਫ ਛੇ ਸੌ ਪੰਜਾਹ। ਲਾਸਟ ਆ ਗਿਆ ਜੀ ਮਹਿੰਦੀ, ਮਹਿੰਦੀ ਤੇ ਬੋਟਲ ਗ੍ਰੀਨ।
ਆ ਲਓ ਜੀ, ਆ ਗਿਆ ਮਹਿੰਦੀ ਤੇ ਗ੍ਰੀਨ ਆ ਗਈ, ਆ ਗਈ ਦੀ ਗ੍ਰੀਨ ਬਾਟਮ ਐਂਡ ਇਸਕਾ ਸਾਲ। ਆ ਰਾਮਟੈਕਸ ਦਾ ਲਿਫਾਫਾ ਕਿੱਥੋਂ ਆ ਗਿਆ? ਇਹ ਸੱਚ ਉਹ ਸੂਟ ਲੈ ਕੇ ਗਏ ਆ, ਠੀਕ ਹੈ। ਆ ਲਓ ਜੀ, ਇਹ ਆ ਗਿਆ ਮਹਿੰਦੀ ਸ਼ੇਡ, ਇਹ ਸੀ ਆਪਣਾ ਲਾਸਟ ਸ਼ੇਡ ਜੀ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਭੇਜ ਸਕਦੇ ਹੋ। ਤੇ ਇੱਕ ਦੋ ਨੰਬਰ ਨੂੰ ਮੈਂ ਦੀਪੂ ਤੋਂ ਲਵਾਉਣੀ ਆ ਜੀ, ਮੈਨੂੰ ਲਾਉਣੇ ਨੇ ਸਿਖਾਏ ਸੀ, ਮੈਂ ਭੁੱਲ ਜਾਂਦੀ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਆਪ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਸਾਨੂੰ ਮਾਫ ਕਰਿਆ ਕਰੋ। ਤੇਰਾ ਕੀ ਕਹਿਣਾ ਦੀਪੂ?
ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।